ਜਗਪਾਲ ਸਿੰਘ ਭਾਈ।
ਭਾਈ, ਜੱਗੀ ਹੱਟਾ ਤੁਹਾਡਾ?
ਹਾਂਜੀ, ਜੱਗੀ ਹੱਟਾ।
ਕੀ ਹੋਇਆ ਕੀ ਹੈ? ਉਹਨਾਂ ਦਾ ਦੂਸਰੀ ਪਾਰਟੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਸਵੇਰੇ ਜਿਹੜਾ ਉਹਨਾਂ ਦੇ ਘਰ ਤੇ ਹਮਲਾ ਕੀਤਾ ਹੈ, ਤਿੰਨ ਪਰਿਵਾਰ ਦੇ ਤਿੰਨ ਮੈਂਬਰਾਂ ਦੇ
ਸਰ, ਸਾਡਾ ਕੋਈ ਹਮਲਾ ਨਹੀਂ ਅਸੀਂ ਕੀਤਾ ਹੈਗਾ। 8 ਵਜੇ ਦਾ ਟਾਈਮ ਸੀਗਾ, ਅਸੀਂ ਸਾਰੇ ਪਰਿਵਾਰ ਹਜੇ ਅੰਦਰ ਹੀ ਘਰ ਦੇ ਸੁੱਤੇ ਪਏ ਸੀਗੇ, ਠੀਕ ਆ ਜੀ। ਸਾਡਾ ਨੀਚੇ ਲੇਬਰ ਵਾਲਾ ਬੰਦਾ, ਉਹਨੇ ਦੁਕਾਨ ਖੋਲ੍ਹੀ ਸੀਗੀ, ਠੀਕ ਹੈ, ਸਫਾਈ ਸਫੂਈ ਕਰਕੇ ਬੈਠਾ ਸੀਗਾ ਅਤੇ ਇਹਨਾਂ ਦੇ ਕੋਈ ਹਾਤੇ ਦੇ ਵਿੱਚੋਂ ਬੰਦਾ ਆਇਆ, ਉਹਨੇ ਉਲਟੀ ਕਰ ਦਿੱਤੀ ਨੁੱਕਰ 'ਤੇ, ਗਲੀ ਦੀ ਨੁੱਕਰ 'ਤੇ, ਠੀਕ ਹੈ ਜੀ। ਇਹਨਾਂ ਦੇ ਪਰਿਵਾਰ ਬਾਹਰ ਆ ਕੇ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਏ। ਉਹਨੂੰ ਮੇਰੇ ਲੇਬਰ ਵਾਲੇ ਬੰਦੇ ਨੂੰ ਕਹਿਣ ਲੱਗ ਗਏ ਵੀ ਭੈਣ ਚੋਦਾ, ਤੈਨੂੰ ਪਤਾ ਨਹੀਂ ਲੱਗਦਾ ਵੀ ਬਾਹਰ ਗਲੀ ਦੇ ਵਿੱਚ ਉਲਟੀ ਕਰਕੇ ਗਿਆ ਬੰਦਾ। ਉਹ ਕਹਿੰਦਾ ਜਦ ਕਿ ਸਾਡਾ ਕੋਈ ਬੰਦਾ ਹੀ ਹੈ ਨਹੀਂ ਸੀਗਾ, ਠੀਕ ਹੈ ਜੀ। ਸਾਡੀ ਹਜੇ ਦੁਕਾਨ ਦੇ ਵਿੱਚ ਕੋਈ ਬੰਦਾ ਹੀ ਨਹੀਂ ਆਇਆ ਸੀਗਾ, ਹਜੇ ਸਾਡੇ ਕਸਟਮਰ ਹੀ ਦੁਕਾਨ 'ਚ ਆਇਆ ਸੀ, ਕਸਟਮਰ ਹੀ ਦੁਕਾਨ 'ਚ ਆਇਆ ਸੀਗਾ। ਇਹਨਾਂ ਨੇ ਸਾਰੇ ਪਰਿਵਾਰ ਨੇ ਬਾਹਰ ਖੜ੍ਹ ਕੇ ਗਾਲਾਂ ਉੱਚੀ ਉੱਚੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਠੀਕ ਆ। ਕਹਿੰਦਾ ਨੀਚੇ ਆ ਜਾ, ਨੀਚੇ ਆ ਜਾ, ਆਪਣੀ ਭੈਣ ਚੋਦਾ, ਆਪਣੇ ਦੋ ਮਾਵਾਂ ਨੂੰ ਥੱਲੇ ਲੈ ਕੇ ਆ ਜਾ। ਇਹਨਾਂ ਨੇ ਉਹ ਗਾਲੀ ਗਲੋਚ ਸਾਡੇ ਨਾਲ ਕੀਤੀ, ਜਦ ਕਿ ਅਸੀਂ ਇਹਨਾਂ ਨੂੰ ਇਹ ਕਿਹਾ ਭਾਈ ਗਾਲ ਨਾ ਕੱਢ, ਤੂੰ ਬਹਿ ਕੇ ਆਪਣੀ ਗੱਲ ਨਿਬੇੜ ਲਾ, ਜੇ ਉਲਟੀ ਕਰ ਦਿੱਤੀ ਆ ਤੇ ਆਪਾਂ ਸਾਫ਼ ਕਰਾ ਦਿੰਦੇ ਹਾਂ, ਠੀਕ ਹੈ, ਇੰਨੇ ਤੱਕ। ਪਰ ਇਹਨਾਂ ਨੇ ਹਟੇ ਨਹੀਂ, ਇਹਨਾਂ ਨੇ ਸਾਨੂੰ ਗਾਲਾਂ ਕੱਢਣੀਆਂ ਬੰਦ ਨਹੀਂ ਕੀਤੀਆਂ, ਗਾਲਾਂ ਹੀ ਕੱਢੀ ਗਏ ਔਰ ਸਾਡੇ ਨਾਲ ਇਹਨਾਂ ਨੇ ਮਾਰ ਕੁਟਾਈ ਕੀਤੀ ਆ। ਆਹ ਦੇਖੋ ਮੇਰੇ ਨਿਸ਼ਾਨ ਪਈ ਆਹ ਪਿੱਠ 'ਤੇ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਹੈ?
ਸਰ, ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਨਾਲ ਜੋ ਗਲਤ ਕੀਤਾ, ਇਹਨਾਂ ਦਾ ਨਤੀਜਾ ਇਹਨਾਂ ਨੂੰ ਮਿਲੇ।
ਉਹ ਪੁਲਿਸ ਵਾਲਾ ਵੀ ਤੁਹਾਡਾ ਇੱਕ ਹਾਤੇ ਦੀ ਗੱਲ ਹੋ ਰਹੀ ਹੈ ਕਿ ਜੱਗੀ ਹਾਤਾ, ਉਹ ਹਾਤਾ ਹੈ ਤੇ ਉਹਦੇ ਅੰਦਰ ਦਾਰੂ ਪਿਲਾਈ ਜਾਂਦੀ ਹੈ।
ਹਾਂਜੀ।
ਕੀ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ?
ਅਸੀਂ ਸਾਰੇ ਠੇਕੇ ਵਾਲਿਆਂ ਦੇ ਅੰਡਰ ਹਾਂ, ਅਸੀਂ ਠੇਕੇ ਵਾਲਿਆਂ ਨੂੰ ਕਿਸ਼ਤ ਦਿੰਦੇ ਹਾਂ, ਠੀਕ ਆ। ਬਕਾਇਦਾ ਸਾਨੂੰ ਠੇਕੇ ਵਾਲਿਆਂ ਨੇ ਪਰਮਿਸ਼ਨ ਦਿੱਤੀ ਹੋਈ ਹੈ।
ਮਤਲਬ ਇਸ ਤਰੀਕੇ ਦੇ ਨਾਲ ਤਾਂ ਠੇਕੇ ਕਿਸੇ ਨੂੰ ਵੀ ਪਰਮਿਸ਼ਨ ਦੇ ਸਕਦਾ ਵਾ ਕਿਸ਼ਤ ਦੇ?
ਇਹ ਤਾਂ ਦੇਖੋ ਜੀ, ਸਾਡਾ ਅਸੀਂ ਹਾਤਾ ਉਹਨਾਂ ਨੇ ਸਾਡੇ ਕੋਲ ਸਾਹਮਣੇ ਵੀ ਹਾਤਾ ਵਾ, ਦੋ ਹਾਤੇ ਆ ਸਾਡੇ ਕੋਲ, ਹਾਂਜੀ।
ਕਿਤੇ ਨਾ ਕਿਤੇ ਮਤਲਬ ਇਹ ਮਨਜ਼ੂਰੀ ਦੇ ਸਕਦੀ ਹੈ ਕਿ ਹਾਤੇ ਵਾਲੇ ਵੀ ਦੇ ਸਕਦੇ, ਠੇਕੇ ਵਾਲੇ ਵੀ ਮਨਜ਼ੂਰੀ ਦੇ ਸਕਦੇ ਆ ਤਾਂ?
ਦੇਖੋ ਸਰ, ਹੁਣ ਇਹ ਤਾਂ ਠੇਕੇ ਵਾਲਿਆਂ ਨੂੰ ਅਸੀਂ ਤਾਂ ਦੇਖੋ ਉਹਨਾਂ ਨਾਲ ਕਿਸ਼ਤ ਕੀਤੀ, ਸਾਨੂੰ ਕਹਿੰਦੇ ਤੁਹਾਨੂੰ ਕਿਸ਼ਤ ਦੇਣੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਵੀਰ ਆ। ਅਸੀਂ
ਅੱਛਾ, ਸਿਵਲ ਹਸਪੀਟਲ ਆਏ ਹੋ, ਕੀ ਕੰਮ ਕਾਰਨ ਕੀ ਹੈ?
ਸਾਡੇ ਨਾਲ ਅੱਜ ਸਾਡੇ ਗੁਆਂਢੀ ਹੈਗੇ ਜੱਗੀ ਚਿਕਨ ਕਾਰਨਰ ਵਾਲੇ ਆ, ਜਿਹੜੇ ਉਹ ਨਜਾਇਜ਼ ਤੌਰ ਤੇ ਸ਼ਰਾਬ ਪਾਉਂਦੇ ਆ। ਜੇ ਅਸੀਂ ਉਹਨਾਂ ਨੂੰ ਗੱਡੀ ਕਹਿੰਦੇ ਇੱਥੇ ਆਪਣੇ ਜਿਹੜੇ ਗਾਹਕ ਉਹਦੀ ਪਾਰਕਿੰਗ ਨਾ ਕਰੋ, ਉਹ ਪਾਰਕਿੰਗ ਜਾਣ ਕੇ ਕਰਾਉਂਦੇ ਆ। ਤੇ ਕਹਿੰਦੇ ਮੈਂ ਉਹਨੂੰ ਕਿਹਾ, ਪਹਿਲੇ ਹੀ ਦੋ ਤਿੰਨ ਵਾਰ ਉਹਨਾਂ ਉਲਟੀਆਂ ਕੀਤੀਆਂ, ਉਹਨਾਂ ਨੂੰ ਕਿਹਾ ਉਲਟੀਆਂ ਨਾ ਇੱਥੇ ਕਰਾਓ ਬੰਦਿਆਂ ਨੂੰ ਵੀ ਸਾਡਾ ਘਰ ਇੱਥੇ।
ਠੀਕ ਹੈ।
ਉਹ ਅੱਜ ਫਿਰ ਜੋ ਰਾਤੀ ਉਹਨਾਂ ਉਲਟੀ ਕੀਤੀ, ਅਸੀਂ ਕਹਿਣਗੇ ਤੇ ਉਹ ਪੰਜੇ ਪੰਜੇ ਜਣੇ ਸਾਡੇ 'ਤੇ ਹਮਲਾ ਕਰਤਾ ਉਹਨਾਂ ਨੇ। ਤਿੰਨੇ ਭਰਾ ਵਿੱਚ ਮਾਂ ਤੇ ਵਿੱਚ ਉਹਨਾਂ ਦੀ ਨੂੰਹ, ਇਹ ਸਾਰੇ ਪੰਜੇ ਸਾਡੇ 'ਤੇ ਹਮਲਾ ਕਰਤਾ, ਬਕਾਇਦਾ ਹਮਲਾ ਹਥਿਆਰਾਂ ਨਾਲ ਹਮਲਾ ਕੀਤਾ ਸਾਡੇ ਤੇ।
ਇਹ ਜਿਹੜੇ ਤੁਸੀਂ ਜੱਗੀ ਚਿਕਨ ਦੀ ਗੱਲ ਕਰ ਰਹੇ ਹੋ, ਕਿੱਥੇ ਕਰਕੇ ਹੈ?
ਇਹ ਤਾਜਪੁਰ ਰੋਡ ਤੇ ਸ਼ਨੀ ਮੰਦਿਰ ਦੇ ਕੋਲ, CA2 ਸ਼ਨੀ ਮੰਦਿਰ ਦੇ ਕੋਲ ਆ।
ਤੁਸੀਂ ਕਹਿ ਰਹੇ ਹੋ ਚਾਰ ਪੰਜ ਜਣਿਆਂ ਨੇ ਜਿਹੜਾ ਹਮਲਾ ਕੀਤਾ, ਕੀ ਨਾਮ ਹੈ ਤੇ ਹਥਿਆਰਬੰਦ ਸੀਗੇ ਉਹਨਾਂ ਕੋਲ?
ਹਾਂ, ਹਥਿਆਰਬੰਦ ਸੀਗੇ।
ਕੀ ਨਾਮ ਹੈ ਤੇ?
ਇੱਕ ਦਾ ਨਾਮ ਅਰਸ਼ਪਾਲ, ਇੱਕ ਦਾ ਜੱਗੀ, ਇੱਕ ਦਾ ਨਾਮ ਰਮਨ ਤੇ ਇੱਕ ਨੇ ਉਹਨਾਂ ਦੀ ਮਾਂ ਆ ਤੇ ਇੱਕ ਨੂੰਹ ਉਹਨਾਂ ਦੀ।
ਕਾਰਨ ਇਹੀ ਹੈ?
ਕਾਰਨ ਇਹੀ ਆ ਵੀ ਅਸੀਂ ਉਲਟੀ ਕਦੋਂ ਰੋਕਿਆ ਸੀ ਵੀ ਇੱਥੇ ਆਪਣੇ ਬੰਦੇ ਉਲਟੀ ਨਾ ਕਰਵਾਓ।
ਕਦੋਂ ਦੀ ਗੱਲ ਹੈ ਇਹ?
ਇਹ ਅੱਜ ਸਵੇਰ ਦੀ ਗੱਲ ਆ।
ਅੱਜ ਸਵੇਰ ਦੀ ਗੱਲ ਹੈ।
ਪਹਿਲਾਂ ਵੀ ਹੋਈ ਸੀ ਇੱਕ ਵਾਰੀ, ਉਹਨਾਂ ਨੇ ਕਿਹਾ ਸੀ ਨਾ ਕਰੋ ਇੱਥੇ ਉਲਟੀ, ਉਹ ਨਹੀਂ ਮੰਨਦੇ ਹੈਗੇ।
ਉਹ ਪਹਿਲਾਂ ਹਥਿਆਰਬੰਦ ਹਥਿਆਰ ਰੱਖੇ ਉਹਨਾਂ ਨੇ, ਪੂਰੀ ਪੂਰੀ ਪਲੈਨਿੰਗ ਨਾਲ ਬੈਠੇ ਹੁੰਦੇ ਆ ਉਹ।
ਸਾਡੇ ਘਰ ਦੇ ਬਾਹਰ ਉਲਟੀਆਂ ਕਰਾਉਂਦੇ, ਮੂੰਹ
ਕਿਹੜਾ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਆਪਣੇ 7 ਨੰਬਰ ਪੈਂਦਾ।
ਤੇ ਕੰਪਲੇਂਟ ਵੀ ਕਰਾਈ ਹੈ?
ਨਹੀਂ ਜਾਣਾ ਕੰਪਲੇਂਟ ਕਰਨ ਵਾਸਤੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਉਹ ਜਿਹੜਾ ਜੱਗੀ ਚਿਕਨ ਕੋਰਨਰ ਹੈਗਾ, ਉਹ ਬੰਦ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਲੜਾਈ ਅੱਜ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਹੋਈ ਹੈ ਕਈ ਵਾਰ?
ਇਹ ਪਹਿਲੀ ਵਾਰੀ ਹੋਈ ਹੈ। ਪਹਿਲਾਂ ਤਾਂ ਮਾੜੀ ਮੋਟੀ ਹੁੰਦੀ ਸੀ, ਉਹ ਇੰਨੀ ਨਹੀਂ ਸੀਗੀ, ਅੱਜ ਜ਼ਿਆਦਾ ਹੋਈ ਹੈ। ਅੱਜ ਉਹ ਪੂਰੀ ਜਦੋਂ ਨਾ ਪਹਿਲਾਂ ਪਲੈਨਿੰਗ ਕਰਕੇ ਬੈਠੇ ਹੁੰਦੇ ਆ ਜੀ, ਅੱਜ ਇਹਨਾਂ ਨੂੰ ਕੰਮ ਕਰ ਦੇਣਾ ਇਹਨਾਂ ਦਾ।
ਠੀਕ ਹੈ।
ਆਹ ਦੇਖੋ, ਤੁਹਾਨੂੰ ਸੱਟਾਂ ਵੱਜੀਆਂ, ਆਹ ਦੇਖੋ।
ਉਹ ਨਹੀਂ ਦਿਖਾ ਸਕਦੇ, ਬਾਅਦ ਚ ਸ਼ਾਰਟ ਕਰ ਲਾਂਗੇ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਕਰਮਜੀਤ।
ਕੀ ਗੱਲ ਕੀ ਹੋਈ ਹੈ?
ਗੱਲ ਜੀ ਇੱਦਾਂ ਹੋਈ ਹੈ ਜੀ, ਹੁਣ ਅਸੀਂ ਜਦੋਂ ਸਵੇਰੇ ਮਾਰਨਿੰਗ ਆਪਾਂ ਉੱਠੇ, ਮੈਂ ਤਾਂ ਕਾਲਜ ਵਾਂ ਤਿਆਰ ਹੋ ਰਿਹਾ ਸੀਗਾ ਅਤੇ ਜਦੋਂ ਦੇਖਿਆ ਡੈਡੀ ਹੁਣੀ ਬਾਹਰ ਚਲੇ ਗਏ ਅਤੇ ਬਾਹਰ ਜਾ ਕੇ ਨਾ ਜਿੱਦਾਂ ਦੇਖਿਆ ਕਿ ਕਿੰਨਾ ਰਸ਼ ਹੋਇਆ ਪਿਆ ਵਾ। ਜਦੋਂ ਆਏ ਅਤੇ ਨਾ ਇਹ ਦੇਖਿਆ ਸੀ ਅਸੀਂ ਨਾ ਬਾਹਰ ਖੜ੍ਹੇ, ਬਾਹਰ ਉਲਟੀਆਂ ਕਰਾਈਆਂ ਹੋਈਆਂ ਸੀ ਲੋਕਾਂ ਤੋਂ। ਅਸੀਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕਿਹਾ ਕਿ ਤੁਸੀਂ ਉਲਟੀਆਂ ਨਾ ਕਰਾਓ, ਤੁਸੀਂ ਮੋਟਰਸਾਈਕਲ ਨਾ। ਅੱਜ ਇੱਕ ਦਿਨ ਉਲਟੀ ਕਰ ਰਹੇ, ਅਗਲੇ ਦਿਨ ਮੂਤ ਕਰਦੇ ਆ ਜੀ ਸਾਡੀ ਤਰ੍ਹਾਂ ਦੇ ਬਾਹਰ, ਜਿੱਥੇ ਅਸੀਂ ਰੋਜ਼ ਪੋਚਾ ਲਾਉਂਦੇ ਹਾਂ, ਸਾਰਾ ਕੰਮ ਕਰਦੇ ਆ ਜੀ। ਉਸ ਤੋਂ ਬਾਅਦ ਜੀ ਇਹ ਪਤਾ ਨਹੀਂ ਕੀ ਹੋਇਆ ਜੀ, ਇਹ ਆਏ, ਇਹਨਾਂ ਨੇ ਉੱਪਰੋਂ ਥੱਲੇ ਗਾਲਾਂ ਕੱਢਣ ਲੱਗ ਗਏ, ਗਾਲਾਂ ਕੱਢ ਕੇ ਥੱਲੇ ਆਏ, ਥੱਲੇ ਆ ਕੇ ਜੀ ਸਿੱਧਾ ਹੱਥੋਂ ਪਾਈ ਹੋਣ ਲੱਗ ਗਏ ਸਾਡੇ ਨਾਲ। ਇਹਨਾਂ ਨੇ
ਜਿਹੜੀ ਤੁਸੀਂ ਗੱਲ ਕਹੀ ਹੈ ਜੱਗੀ ਚਿਕਨ ਕੋਰਨਰ ਹੈ, ਹਾਤਾ ਵੀ ਹੈਗਾ ਵਿੱਚ?
ਇਹ ਜੱਗੀ ਚਿਕਨ ਕੋਰਨਰ ਲਿਖਿਆ ਜੀ, ਅੰਦਰ ਨਜਾਇਜ਼ ਦਾਰੂ ਪਿਲਾ ਰਹੇ ਆ ਜੀ ਇਹ ਸਾਰੇ।
ਮਹੱਲੇ ਦੇ ਵਿੱਚ?
ਮਹੱਲੇ ਦੇ ਵਿੱਚ ਜੀ, ਗਲੀ ਦੇ ਵਿੱਚ, ਨੁੱਕਰ ਦੇ ਮੇਨ ਗਲੀ ਦੇ ਵਿੱਚ, ਗਲੀ ਦੇ ਆਉਣ ਜਾਣ ਦਾ ਸਾਰਾ ਰਸਤਾ ਬੰਦ ਹੋ ਜਾਂਦਾ ਵਾ।
ਗਲੀ ਦੇ ਵਿੱਚ।
ਸਾਡੇ ਤਾਂ ਬੱਚੇ ਵੀ ਨਹੀਂ ਖੇਡ ਸਕਦੇ ਬਾਹਰ ਅਤੇ ਉਸ ਤੋਂ ਬਾਅਦ ਸਾਰੀ ਗਲੀ ਬੰਦ ਹੋ ਜਾਂਦੀ ਆ, ਮਤਲਬ ਸਾਰੇ ਮੋਟਰਸਾਈਕਲ ਮੋਟਰਸਾਈਕਲ ਲੱਗੇ ਹੁੰਦੇ। ਅਸੀਂ ਆਪਣੀ ਗੱਡੀ ਖੜ੍ਹੀ ਕਰਨੀ, ਸਾਡੀ ਗੱਡੀ ਵੀ ਨਹੀਂ ਸੇਫ ਹੈਗੀ ਜੀ।
ਜਦੋਂ ਤੁਹਾਡੇ ਤੇ ਹਮਲਾ ਕੀਤਾ ਗਿਆ, ਕਿੰਨੇ ਨੌਜਵਾਨ ਸੀਗੇ ਇਹ?
ਇਹ ਨੌਜਵਾਨ ਸੀਗੇ ਜੀ ਪੰਜ ਜਣੇ।
ਕਿੰਨੇ ਕਿਹਦੇ ਕਿਹਦੇ ਤੇ ਹਮਲਾ ਕੀਤਾ ਗਿਆ?
ਇਹ ਤੇ ਮੇਰੇ ਤੇ, ਮੇਰੀ ਮੰਮਾ ਤੇ, ਮੇਰੇ ਡੈਡੀ ਤੇ, ਤਿੰਨਾਂ ਦੇ ਹੀ ਮਾਰਿਆ ਜੀ।
ਸੱਟਾਂ ਤਿੰਨਾਂ ਤੇ ਲੱਗੀਆਂ?
ਤਿੰਨਾਂ ਦੇ ਲੱਗੇ। ਮੇਰੀ ਮੰਮੀ ਦੀ ਉਂਗਲ ਵੱਢੀ ਗਈ ਹੈ ਜੀ, ਮੇਰੇ ਪਿੱਠ ਤੇ, ਮੇਰੇ ਹੱਥਾਂ ਤੇ, ਗੋਡਿਆਂ ਤੇ, ਸਾਰਿਆਂ ਦੇ ਮਾਰਿਆ। ਡੈਡੀ ਦੇ ਮੇਰੇ ਢਿੱਡ ਤੇ, ਸਿਰ ਤੇ, ਬਾਹਾਂ ਤੇ ਕਿਰਪਾਨਾਂ ਮਾਰੀਆਂ ਜੀ।
ਕੀ ਪ੍ਰਸ਼ਾਸਨ ਤੋਂ ਮੰਗ?
ਇਹਨਾਂ ਕੋਲ ਜੀ ਇੱਕ ਮੋਟਰਸਾਈਕਲ ਦੀ ਗਰਾਰੀਆਂ ਜਿਹੜੀਆਂ ਹੁੰਦੀਆਂ ਵਾ, ਮੋਟਰਸਾਈਕਲ ਗਰਾਰੀਆਂ ਨੂੰ ਤਿੱਖੀਆਂ ਕਰਕੇ ਉਹਦੇ ਨਾਲ ਰਾੜ ਵੈਲਡ ਕਰਾ ਕੇ ਮਾਰੀਆਂ ਜੀ ਸਾਡੇ, ਉੱਤੋਂ ਦੀ ਕਿਰਪਾਨਾਂ ਮਾਰੀਆਂ ਜੀ। ਉਸ ਤੋਂ ਬਾਅਦ ਕਹਿੰਦੇ ਡਾਂਗਾ, ਬੇਸਬਾਲ ਜੋ ਆਉਂਦਾ ਜੀ ਉਹ ਕਹਿੰਦੇ ਪਹਿਲਾਂ ਹੀ ਇਹਨਾਂ ਨੇ ਜਦੋਂ ਤਿਆਰੀ ਖਿੱਚ ਕੇ ਰੱਖੀ ਸੀਗੀ, ਨਾਲ ਹੀ ਗੇਟ ਦੇ ਨੁੱਕਰ 'ਤੇ ਸਾਰਾ ਸਮਾਨ ਰੱਖਿਆ ਹੋਇਆ ਸੀਗਾ ਜੀ ਇਹਨਾਂ ਨੇ, ਬਸ ਅੰਦਰ ਵੜਦੇ ਸਾਰ ਮਾਰਤੀਆਂ ਸਾਡੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਨਜਾਇਜ਼ ਚਾਹੀਦਾ, ਹਾਤਾ ਬੰਦ ਚਾਹੀਦਾ ਜੀ ਸਾਨੂੰ, ਇੱਦਾਂ ਗਲੀ ਦੇ ਵਿੱਚ ਨਹੀਂ ਚਾਹੀਦਾ ਇਹ।
ਹਾਂਜੀ ਭਾਈ, ਹਾਂਜੀ।
ਕੀ ਮਾਮਲਾ, ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਵੀ ਅੱਜ ਤੇ ਇੱਕ ਹਾਤਾ ਜੱਗੀ ਚਿਕਨ ਕਾਰਨਰ ਤੇ ਪਤਾ ਲੱਗਾ ਹਾਤਾ ਬਣਾ ਸ਼ਰਾਬ ਸ਼ਰੂਬ ਪਿਆਉਂਦੇ ਨਹੀਂ ਕਹਿੰਦੇ, ਪਤਾ ਨਹੀਂ ਰੱਬ ਜਾਣੇ। ਇਹਨਾਂ ਨੇ ਹਾਤਾ ਖੋਲ੍ਹਿਆ ਤੇ ਇਹ ਜਿਹੜੇ ਆ ਘਰ ਵਾਲੇ ਨੇ, ਇਹ ਸਾਹਮਣੇ ਘਰ ਵਾਲੇ, ਉਹਨੇ ਦੱਸਿਆ ਵੀ ਸਾਡੇ ਨਾ ਗਮਲੇ ਵਿੱਚ ਕਿਸੇ ਨੇ ਉਲਟੀ ਕਰ ਦਿੱਤੀ ਹੈਗੀ ਹੈ। ਉਲਟੀ ਨੂੰ ਲੈ ਕੇ ਆਪਸ ਵਿੱਚ ਉਹਨੇ ਪੁੱਛਿਆ ਵੀ ਭਾਈ ਤੁਹਾਡੇ ਹਾਤਾ ਖੋਲ੍ਹਿਆ ਵੀ ਇਹ ਬੰਦੇ ਇੱਥੇ ਕੋਈ ਉਲਟੀ ਕਰ ਦਿੰਦੇ ਰੋਜ਼ ਹੀ, ਇਹਦਾ ਤੁਸੀਂ ਆਪਣੇ ਬੰਦੇ ਨੂੰ ਸਮਝਾਓ। ਕਹਿੰਦੇ ਵੀ ਸਾਡੇ ਗਾਹਕ ਹੈਗੇ, ਸਾਨੂੰ ਕੀ ਪਤਾ ਵੀ ਗਾਹਕ ਪਤਾ ਨਹੀਂ ਕਿਹੜੇ ਟਾਈਮ ਕਰ ਗਿਆ ਸਾਡਾ, ਹੁਣ ਕੀ ਇੱਥੇ ਦੋਸ਼ ਆ।
ਦੂਸਰੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਵੀ ਹੱਥ ਆ, ਜਿਨ੍ਹਾਂ ਦਾ ਦੂਸਰਿਆਂ ਦਾ ਵੀ। ਉਹ ਕਹਿੰਦੇ ਕਿ ਸਾਡਾ ਕਸਟਮਰ ਨਹੀਂ ਸੀਗਾ, ਕਸਟਮਰ ਕਿਸੇ ਹੋਰ ਦਾ ਸੀ, ਪਤਾ ਨਹੀਂ ਇਹਨਾਂ ਦਾ ਸੀ, ਸਾਡੇ ਮਗਰ ਪੈ ਗਏ ਇਹ। ਕਹਿੰਦੇ ਕਿ ਦੋਨੇ ਪਾਰਟੀਆਂ ਦੇ ਹੱਥ ਹੈ, ਇੱਕ ਦਾ ਬਾਹਰ, ਇੱਕ ਦਾ ਅੰਦਰ ਨੂੰ।
ਉਹਨਾਂ ਦੇ ਹੱਥ ਦਾ ਨਹੀਂ ਪਤਾ ਹੈ, ਪੁੱਛ ਲੈਣੇ ਕੋਈ ਨਹੀਂ, ਪਤਾ ਕਰ ਲੈ ਮੈਨੂੰ ਹੱਥ ਲੱਗ ਗਿਆ ਮੈਂ ਕਿਸ ਤਰੀਕੇ ਨਾਲ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨਾਲ?
ਕਾਰਵਾਈ ਕੋਈ ਨਹੀਂ, ਹੁਣ ਮੌਕਾ ਦੇਖ ਲਿਆ ਹੈਗਾ, 5 ਵਜੇ ਟਾਈਮ ਦਿੱਤਾ, ਜੇ ਤੇ ਕੋਈ ਇਹਨਾਂ ਦਾ ਆਪਸ ਵਿੱਚ ਨਿਬੜਦਾ ਠੀਕ ਆ, ਨਹੀਂ ਤਾਂ ਬਣਦੀ ਕਾਰਵਾਈ ਕਰਦਾ।
ਸੀਸੀਟੀਵੀ ਆਈ ਹੈ? ਸੀਸੀਟੀਵੀ?
ਸੀਸੀਟੀਵੀ ਦੇਖ ਲਈ ਹੈ ਜੀ, ਸੀਸੀਟੀਵੀ ਵਿੱਚ ਇੱਕ ਦੂਜੇ ਨੂੰ ਹੱਥੋਂ ਪਾਈ ਹੋਏ ਹੈਗੇ ਆ।
ਤੇ ਉਹ ਵੀ ਐਮਐਲਆਰ ਦੋਨਾਂ ਪਾਰਟੀ ਦੀਆਂ ਹੋਈਆਂ।
ਤੇ ਇਹਨਾਂ ਕੋਲ ਕੋਈ ਹਥਿਆਰ ਵੀ ਸੀ ਜੀ?
ਹਾਂਜੀ।
ਹਥਿਆਰ ਵੀ ਸੀਗਾ ਇਹਨਾਂ ਦੇ ਕੋਲ ਜਿਹੜੇ ਇਹ ਵਾਰ ਕੀਤਾ ਇੱਕ ਦੂਜੇ ਤੇ?
ਹਥਿਆਰ ਇੱਕ ਪਾਰਟੀ ਕੋ, ਇਹਨਾਂ ਦੇ ਦੂਜੀ ਪਾਰਟੀ ਤੇ ਕੋਈ ਨਜ਼ਰ ਨਹੀਂ ਆ ਰਿਹਾ। ਬਾਕੀ ਦੇਖ ਲਾਂਗੇ, ਬਾਕੀ ਸਾਡਾ
ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ?
ਵੇਖ ਲੈਂਦੇ ਹਾਂ, ਇੱਕ ਵਾਰੀ 5 ਵਜੇ ਟਾਈਮ ਦਿੱਤਾ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ।
ਜੋ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ, ਇੱਕ ਵਾਰੀ ਬੁਲਾ ਕੇ ਬਿਠਾ ਕੇ ਦੇਖਦੇ ਹਾਂ, ਨਹੀਂ ਤਾਂ ਬਣਦੀ ਕਾਰਵਾਈ।
ਠੀਕ ਹੈ।